ਇਹ ਕੋ ਗੱਲ ਹੈ ਕਿ ਜਿਹੜਾ ਕੋਚਰਾ ਗੱਲ ਹੈ ਕਿ ਮੀਟਿੰਗ ਬੜੇ ਅੱਛੇ ਮਾਹੌਲੇ ਵਿੱਚ ਤੁਹਾਡੇ ਸਾਹਮਣੇ ਹੈ ਕਿ 6 ਸਭ ਘੰਟੇ ਲਗਾਤਾਰ ਚੱਲੀ ਹੈ ਔਰ ਪ੍ਰਾਪਰ ਮੀਟਿੰਗ ਦਾ ਜਿਹੜਾ ਫੈਸਿਲਿਜ਼ ਹੈ ਉਹਨੇ ਥੋੜੀ ਦੇਰ ਦੇ ਵਿੱਚ ਤੁਹਾਡੇ ਸਾਰੇ ਥੋੜੀ ਨੇ ਬੈਣੀ ਉਹਦੇ ਉੱਤੇ ਜ਼ਿਕਰ ਹੋਇਆ ਕਿ ਮਿਹਨਤ ਜਿਹੜੀ ਇਲੈਕਸ਼ਨ ਜਿਹੜੀ ਸਾਰੀ ਪਾਰਲੀਮੈਂਟ ਦੀ ਹੋਈ ਹੈ ਉਹਦੀ ਸਾਰੀ ਦੀ ਦਸਤਾਵੇਜ਼ਾਂ ਦੇ ਵਿੱਚ ਡਿਟੇਲਡ ਅਸੀਂ ਸੁਵਿਖਿਆ ਕੀਤੀ ਹੈ। ਫਿਰ ਪ੍ਰਧਾਨ ਸਾਹਿਬ ਜਿਹੜਾ ਹੈਗਾ ਉਹਨਾਂ ਦੇ ਸਮੇਤ ਦੇ ਵਿੱਚ ਵੱਖ-ਵੱਖ ਹਲਕਾ ਇੰਚਾਰਜਾਂ ਦੇ ਨਾਲ ਬਾਕੀ ਲੀਡਰਾਂ ਦੇ ਨਾਲ ਇੰਡੀਵਿਜੂਅਲੀ ਵੀ ਗੱਲਸ ਵੀ ਸਾਰਿਆਂ ਫੋਰ ਵੀ ਹਾਲੇ ਡਿਟੇਲਡ ਮੀਟਿੰਗ ਕਰ ਲਗੇ ਤੇ ਸਾਰੀ ਗੱਲ ਦੀ ਪੈਂਦੇ ਵਿੱਚ ਜਾਵਾਂਗੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ ਕਿ ਵੀ ਉਹਨੂੰ ਫੇਸ ਦੇ ਵਿੱਚ ਫੈਸਲਾ ਕਰਨਾ ਇਸ ਕਰਕੇ ਬਾਕੀ ਜੇ ਵੀ ਡਿਟੇਲ ਹੈਗੀ ਆ ਉਹ ਤੁਹਾਨੂੰ ਦੋ ਜਨ ਚਰਨਜੀਤ ਸਰਨਾ ਨੇ ਕਿਹਾ ਕਿ ਜਿਹਦੀ ਪਿਚਿ ਪਿਚਿ ਲੀਤੀ ਹੈ ਉਹ ਇਹ ਹੈ ਕਿ ਜਿੱਥੇ ਵੀ ਕਿਤੇ ਇਲੈਕਸ਼ਨ ਦੇ ਵਿੱਚ ਜਾਂ ਅੱਗੇ ਪਿੱਛੇ ਕਿਸੇ ਦੀ ਕੋਈ ਸ਼ਿਕਾਇਤ ਹੈ ਉਹ ਡਿਸਪਲਿਨਰੀ ਕਮੇਟੀ ਜਿਹੜੀ ਹੈ ਅਨੌਂਸ ਹੋ ਜੇਗੀ ਉਹ ਜਿਹੜੀ ਵੀ ਕੋਈ ਸ਼ਿਕਾਇਤ ਹੈ ਉਹ ਡਿਸਪਲਿਨਰੀ ਕਮੇਟੀ ਜਿਹੜੀ ਹੈ ਉਹ ਦੇਖੇਗੀ ਜੇ ਉਹ ਬਾਕੀਆਂ ਨੂੰ ਵੀ ਕਹਤਾ ਗਿਆ ਕਿ ਕੋਈ ਇਲੈਕਸ਼ਨ ਦੀ ਜੇ ਕੋਈ ਸ਼ਿਕਾਇਤ ਹੋਵੇ ਕਿਸੇ ਤੋਂ ਵੀ ਹੋਵੇ ਡਿਸਪਲਿਨਰੀ ਕਮੇਟੀ ਫਿਰ ਬਾਅਦ ਚ ਸਾਰਾ ਸੋਚ ਵਿਚਾਰ ਕੇ ਤੇ ਫਿਰ ਡਾ ਸਾਹ ਤਾਨਜੀ ਝੁੰਡਾ ਸਾਹਿਬ ਨੂੰ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਇਸੇ ਕਰਕੇ ਮੈਂ ਕਹਿ ਕੇ ਡਿਟੇਲਡ ਪ੍ਰੈਸ ਰਿਲੀਜ਼ ਜਿਹੜਾ ਤੁਹਾਡੇ ਕੋਲ ਆਪਾਂ ਪ੍ਰਧਾਨ ਜੀ ਦੀ ਵੀ ਗੱਲ ਕੀਤੀ ਪ੍ਰਧਾਨ ਜੀ ਦੀ ਗੱਲ ਕਿੱਥੋਂ ਮੀਟਿੰਗ ਦੇ ਵਿੱਚ ਤਾਂ ਹੋਈ ਨਹੀਂ ਮੀਟਿੰਗ ਬੜੇ ਅੱਛੇ ਮਾਹੌਲ ਦੇ ਵਿੱਚ ਹੋਈ ਹੈ ਔਰ ਅਸੀਂ ਸਾਰੇ ਆਪਣੇ ਪਾਰਟੀ ਦੇ ਆਗੂਆਂ ਦਾ ਵਰਕਰਾਂ ਦਾ ਜਿਨ੍ਹਾਂ ਨੇ ਖੰਧਰਾਤ ਵੇਣਤ ਕੀਤੀ ਹੈ ਜਿਹੜੀ ਪੰਜਾਬ ਦੀ ਜਨਤਾ ਦਾ ਔਰ ਜਿਹੜਾ ਫਤਵਾ ਉਹਨਾਂ ਦਾ ਉਸ ਨੇ ਮਤੇ ਸਵੀਕਾਰ ਕੀਤਾ ਡਿਟੇਲ ਜਿਹੜੇ ਹੈਗੇ ਆ ਹਲੇ ਤੇ ਕਈ ਦਿਨ ਮੀਟਿੰਗਾਂ ਚੱਲ ਰਹੀਆਂ ਪ੍ਰਧਾਨ ਜੀ ਵੀ ਕਰ ਰਹੇ ਸੀ ਕਿ ਤੁਹਾਨੂੰ 10 ਹੰਤਾ ਸਾਹਿਬ ਨੇ ਇੱਕ ਚਿੱਠੀ ਲਿਖੀ ਸੀ ਸਾਹ ਪਹੁੰਚੇ ਨਹੀਂ ਤੇ ਜਿਹੜੀ ਹੰਤਾ ਸਾਹਿਬ ਨੇ ਇੱਕ ਚਿੱਠੀ ਲਿਖੀ ਸੀ ਜਿਹੜੀ ਉਹਦੇ ਬਾਰੇ ਕੀ ਕੀਤਾ ਬਾਅਦ ਵਿੱਚ ਸਭ ਆਮ ਦੇ ਦੇਖੋ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਦੂਜੀ ਜਿਹੜੀ ਬਾਕੀ ਡਿਟੇਲ ਹੈ ਇੱਕ ਜਿਹੜੀ ਕੈਪਟਲ ਦੇ ਵਿੱਚ ਇਨਸੀਡੈਂਟ ਹੋਈ ਸੀ ਜਿਹੜਾ ਇਹ ਨੌਜਵਾਨ ਨੂੰ ਖਾਲਿਸਤਾਨੀ ਕਹਿ ਕੇ ਤੇ ਉਹਦੇ ਉੱਤੇ ਹਮਲਾ ਕੀਤਾ ਗਿਆ ਇਹੋ ਜਿਹੇ ਜਿਹੜੇ ਹੇਟ ਕਰਾਈਮ ਹੈ ਪਹਿਲਾਂ ਕੰਗਣਾ ਰੌਟ ਨੇ ਜਿਸ ਤਿੱਕੇ ਕਿਸਾਨਾਂ ਦੇ ਖਿਲਾਫ ਪੀਪਲ ਦੇ ਖਿਲਾਫ ਸਟੇਟਮੈਂਟਾਂ ਦਿੱਤੀਆਂ ਸੀ ਇਹ ਜਿਹੜੇ ਹੇਟ ਕਰਾਈਮ ਹੈ ਇਹਨਾਂ ਨੂੰ ਕੰਡਮਨ ਕੀਤਾ ਗਿਆ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਸ਼ਕਤੀ ਦੇ ਨਾਲ ਜਿਹੜੀ ਹੈ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਝੁੰਡਾ ਸਾਹਮਣੇ ਇਹ ਕਿੱਥੇ ਲਿਖੀ ਸੀ ਝੁੰਡਾ ਸਾਹਮਣੇ ਚਿੱਠੀ ਲਿਖੀ ਸੀ ਜਿਹੜੀ ਉਹਦੇ ਬਾਰੇ ਪਾਰਟੀ ਨੇ ਕੀ ਝੁੰਡਾ ਸਾਹਿਬ ਨੇ ਤਾਂ ਹੁਣ ਕੋਈ ਕਿਸੇ ਨੂੰ ਨਹੀਂ ਲਿਖੀ ਝੁੰਡਾ ਨਹੀਂ ਬੇਟਾ ਜਦ ਤੱਕ ਜੇ ਜੇ ਕੋਈ ਇਲੈਕਸ਼ਨ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਹੈ ਨਾ ਇਲੈਕਸ਼ਨ ਦੀ ਹਾਂਜੀ ਉਹ ਜਿਹੜੀ ਡਿਸਪਲਿਨਰੀ ਕਮੇਟੀ ਕੱਲ ਨੂੰ ਨਵੇਂ ਸਿਰੇ ਤੋਂ ਬੱਜੇਗੀ ਠੀਕ ਹੈ ਉਹ ਸਾਰੀ ਜਿਹੜੀ ਕੋਈ ਕਿਸੇ ਦੀ ਸ਼ਿਕਾਇਤ ਹੈ ਉਹਨੂੰ ਲੈਣੀ ਚਾਹੀਦੀ ਹੈ ਨਹੀਂ ਹੋ ਰਹਾ ਦੇ ਕੋਲ ਜਿੰਨਾ ਮੈਂ ਮੀਟਿੰਗ ਦੇ ਡਿਟੇਲ ਦੇਣੀ ਸੀ ਤੁਹਾਨੂੰ ਦੇਤੀ ਪਰ ਬੜੀ ਅੱਛੀ ਮੀਟਿੰਗ ਹੋਈ ਹੈ ਠੀਕ ਹੈ